ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇ ਇਹਦੇ ਇਹ ਦੋ ਪਹਿਲਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੇ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਿਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਜਪਟੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁੱਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਬਲਤਾ ਦੇ ਸੋਪੇ ਸੋਪੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਵਕ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਨਾ ਘਰਾਂ ਚ ਵੜ ਕੇ ਦਿਖਾਓ ਹੁਣ ਉਹਨਾਂ ਘਰਾਂ ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦਿਓ ਸਾਨੂੰ ਬਣਾ ਦਿਓ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇ ਲਾ ਲੈ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ 5 ਸਾਲ ਬਾਅਦ ਦੱਸਿਆ ਆਫਸਰ ਆਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਤਾਂ ਬਾਹਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਕੇ ਖੋਲ ਕੇ ਕੁੰਡਾ ਤਾਂ ਖੋਲ ਲਿਆ ਦਰਵਾਜਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਪਤਾ ਲੱਗਿਆ ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਦੇ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇ ਨੂੰ ਤੁਸੀਂ ਟਿਚ ਜਾਣਦੇ ਹੋ ਐਂ ਜਿੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ ਲਾਰੇ ਲਾ ਦੇਾਂਗੇ ਐਂ ਜਿੱਤ ਜਿਓਗੇ ਫਿਰ ਜਿੱਤ ਗਏ ਫਿਰ ਹੰਕਾਰਗੇ ਸੀ ਬਹੁਤ ਜ਼ਿਆਦਾ ਕੋਈ ਰੋ ਨੌਕਰੀ ਨਹੀਂ ਦਿੱਤੀ ਕੋਈ ਕਿਸ ਹਸਪਤਾਲ ਨਹੀਂ ਖੋਲਿਆ ਕੋਈ ਤਹਿਸੀਲ ਨਹੀਂ ਬਣਾਈ ਕੋਈ ਸੜਕ ਨਹੀਂ ਬਣਾਈ ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਆਪਦੇ ਨਾਕੇ ਲਾ ਲਏ ਟੋਲ ਟੈਕਸ ਲਾ ਲੇ ਲੋਕਾਂ ਨੇ ਪਰ ਵਾਰ-ਵਾਰ ਤਾਂ ਸੋਚਿਆ ਨਹੀਂ ਆਪ ਦਾ ਟੱਪੜੀ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ ਆਪ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੇਨਾਂ ਦਾ ਕੀ ਹੈ 5 ਸਾਲ ਬਾਅਦ ਇੱਧਰ ਹੱਕ ਲਾਂਗੇ ਇਹਦਾ ਇੱਧਰ ਹੱਕ ਲਾਂਗੇ ਐ ਕਿਵੇਂ ਹੱਕ ਲਾਂਗੇ ਫਿਰ ਤੁਸੀਂ ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ ਯੂਥ ਦੇ ਵਿੱਚ ਅਵੇਅਰਨੈਸ ਹੈ ਲੋਕ ਜਾਣਗੇ ਭਾਈ ਤੁਹਾਨੂੰ ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ ਪਹਿਲੇ ਨੂੰ ਜਿਤਾਉਂਦੇ ਸੀ ਉਹ ਤਾਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ ਉਹ ਉਹ ਤਾਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ ਹੋਰ ਹੋਰਾ ਹੀ ਨਹੀਂ ਸੀ ਹੁਣ ਰਾਹ ਖੁੱਲੇ ਨੇ ਹੁਣ ਰਾਹ ਖੁੱਲੇ ਨੇ ਤੁਹਾਡੇ ਆਪਣੇ ਰਾਹ ਖੁੱਲੇ ਨੇ ਤੁਸੀਂ ਆਪ ਆ ਗਏ ਵਿੱਚ ਆਓ ਰਾਜਨੀਤੀ ਚਾਓ